ਜਿਹੜਾ ਸ਼ੁੱਧ ਪਾਠ ਨਹੀਂ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਸ਼ੁੱਧ ਪਾਠ ਸਿੱਖੇ ਕਰੇ, ਤੇ ਜਿਹੜਾ ਆਪਣੇ ਰੌਲ ਲਾਉਣ ਵਾਸਤੇ ਪੈਸੇ ਲੈਂਦਾ, ਦੂਸਰੇ ਲੈਂਦਾ, ਉਹ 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 ਤੇ ਸ਼ੁੱਧ ਪਾਠ ਨੂੰ ਕਰਨਾ ਚਾਹੀਦਾ। ਜਿਹੜਾ ਆਪਣੇ ਆਪ ਹੀ ਚੱਲਦਾ ਪਾਠ ਕਰਦੇ ਆ, ਨਹੀਂ ਉਹ ਸ਼ੁੱਧ ਵੀ ਕਰ ਰਿਹਾ, ਤਾਂ ਉਹਦਾ ਪਰਮਾਤਮਾ ਫਿਰ ਵੀ ਉਹਦੀ ਮਨਜ਼ੂਰ ਕਰਦਾ। ਤੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਯਾਰ ਪਾਣੀ। ਤੇ ਮਤਲਬ ਜਿਸ ਨੇ ਕੋਈ ਤਨਖਾਹ ਲੈਣੀ ਆ, ਦੂਸਰਾ ਲੈਣੇ ਆ, ਉਹਨੂੰ ਸ਼ੁੱਧ ਪਾਠ ਕਰਨਾ ਚਾਹੀਦਾ। ਉਹ ਅਜੇ ਆਤਮ ਰਸਤੇ ਚੱਲ ਨਹੀਂ ਚੱਲ ਰਿਹਾ, ਤੇ ਉਹਨੂੰ ਦੂਸਰਿਆਂ ਨੇ ਉਹਨੂੰ ਦੇਖਣਾ ਵੀ ਸ਼ੁੱਧ ਕਰ ਰਿਹਾ ਜਾਂ ਨਹੀਂ ਕਰ ਰਿਹਾ, ਉਹਦਾ ਅਸਰ ਦੂਸਰਿਆਂ 'ਤੇ ਪੈਣਾ। ਤੇ ਇਸ ਕਰਕੇ ਉਸ ਨੂੰ ਅਗਰ ਰੌਲ ਲਾ ਰਿਹਾ, ਪਾਠੀ ਬਣਿਆ ਆ, ਤਾਂ ਸ਼ੁੱਧ ਬਾਣੀ ਉਹਨੂੰ ਕਰਨੀ ਚਾਹੀਦੀ ਹੈ, ਤਾਂ ਜੇ ਲੋਕਾਂ ਨੂੰ ਪਤਾ ਲੱਗੇ ਸ਼ੁੱਧ ਇਹ ਆ। ਤੇ ਜਿਸ ਨੇ ਆਤਮ ਰਸਤੇ ਆਪਣਾ ਚੱਲਣਾ ਆ, ਉਸ ਪਰਮਾਤਮਾ ਦਾ ਨਾਂ ਲੈਣਾ ਆ, ਅਗਰ ਨਹੀਂ ਵੀ ਸ਼ੁੱਧ ਪਰ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਕਰੇ ਯਾਰ ਪਾਣੇ, ਤੇ ਪਰਮਾਤਮਾ ਨੂੰ ਉਹ ਵੀ ਮਨਜ਼ੂਰ ਹੁੰਦਾ। ਇਹ ਤੇ ਗੁਰੂ ਸਾਹਿਬ ਦੀ ਸਾਖੀ ਹੈ ਨਾ, ਗੁਰੂ ਹਰਗੋਬਿੰਦ ਜੀ ਦੀ। ਇੱਕ ਬੀਬੀ ਹਰਗੋਬਿੰਦ ਜੀ ਵਾਲਾ ਆ ਰਹੇ ਸੀ, ਨਾਲ ਸਿੱਖ ਸੀ, ਤੇ ਉਸ ਨੇ ਬੜਾ ਸੋਹਣਾ ਰੋਟੀ ਰਾਟੀ ਪਕਾ ਕੇ ਸਿਰ ਤੇ ਚੁੱਕ ਕੇ ਚੰਨਾ ਤੇ ਤੁਰ ਪਈ ਆ, ਮਹਾਰਾਜ ਨੂੰ ਮੈਂ ਛਕਾਵਾਂਗੀ। ਤੋ ਮਹਾਰਾਜ ਜਦੋਂ ਆਏ ਤਾਂ ਉਸਨੇ ਲਗਾਮਾਂ ਫੜ ਕੇ ਕਹਿਣ ਲੱਗੀ, ਪ੍ਰੇਮ ਚ ਬੋਲੀ, ਉਹ ਗੁਰੂ ਤੂੰ ਨਿਮਾਣਾ ਮੈਂ ਮਾਣ ਵਾਲੀ, ਤੂੰ ਨਿਤਾਣਾ ਮੈਂ ਤਾਣ ਵਾਲੀ, ਤੂੰ ਨਿਓਟਾ ਮੈਂ ਓਟ ਵਾਲੀ। ਸਿੱਖਾਂ ਨੇ ਉਸ ਵੇਲੇ ਫੜੇ, ਮਾਈ ਕੀ ਕਰ ਰਹੀ ਹੈ ਤੂੰ, ਇਹ ਤਾਂ ਇਸ ਤਰ੍ਹਾਂ ਮਹਾਰਾਜ ਨੂੰ ਕਰ ਰਿਹਾ। ਮਾਈ ਕੰਬਣ ਲੱਗ ਪਈ। ਗੁਰੂ ਸਾਹਿਬ ਨੇ ਸਿੱਖਾਂ ਨੂੰ ਉਹ ਤਾੜਿਆ, ਬੇਵਕੂਫੋ, ਮੈਂ ਇਹਦਾ ਹਿਰਦਾ ਦੇਖ ਰਿਹਾ ਸੀ, ਮੈਂ ਮੂੰਹ ਮੂੰਹ ਜੋ ਬੋਲ ਰਹੇ ਸੀ ਉਹ ਨਹੀਂ ਦੇਖ ਰਿਹਾ, ਹਿਰਦੇ 'ਚ ਇਹਦੇ ਪ੍ਰੇਮ ਸੀ, ਤੇ ਬਾਹਰੋਂ ਭੁੱਲ ਚੁੱਕ ਬੋਲਦਾ ਵੀ ਖਰੇ ਯਾਰ ਪਾਣੇ। ਇਹ ਅਵਸਥਾ ਗੁਰਮੁਖ ਹੋਣੀ। ਬਾਹਰੋਂ ਭੁੱਲ ਚੁੱਕ ਬੋਲਦੇ ਪੀ ਖਰੇ ਯਾਰ, ਅੰਦਰੋਂ ਜੇ ਅਗਰ ਠੀਕ ਨੇ, ਪਰਮਾਤਮਾ ਜੁੜੇ ਹੋਏ ਨੇ, ਤੇ ਬਾਹਰੋਂ ਭੁੱਲ ਚੁੱਕ ਜਿਵੇਂ ਬੀਬੀ ਬੋਲਦੀ ਸੀ, ਪ੍ਰੇਮ ਤੇ ਉਹਨੂੰ ਗੁਰੂ ਸਾਹਿਬ ਦੇ ਸੀ, ਉਹ ਬੋਲਣ ਵਾਲੇ ਨੂੰ ਨਹੀਂ ਪਤਾ ਲੱਗਿਆ ਮੈਂ ਠੀਕ ਹੈ। ਇਹ ਅਕਲ ਅਕਲ ਨਹੀਂ ਸੀ ਵਰਤ ਰਹੀ, ਅਕਲ ਨਹੀਂ ਵਰਤਣੀ ਚਾਹੀਦੀ। ਜਦੋਂ ਪਰਮਾਤਮਾ ਦੇ ਰਸਤੇ 'ਚ ਆਪਣੀ ਅਕਲ ਵਰਤਾਂਗੇ ਤਾਂ ਫਿਰ ਪਰਮਾਤਮਾ ਉਹਦੇ 'ਤੇ ਉਹਦੇ 'ਚ ਵਿਸ਼ਵਾਸ ਹੋਣਾ ਚਾਹੀਦਾ। ਔਰ ਕਈ ਕਹਿੰਦੇ ਅੰਧ ਵਿਸ਼ਵਾਸ ਹੋਣਾ ਚਾਹੀਦਾ, ਮਤਲਬ ਬਿਲਕੁਲ ਉਹ ਪੂਰਾ ਵਿਸ਼ਵਾਸ, ਉਹ ਪਰਮਾਤਮਾ ਦੇ ਰਸਤੇ ਚੱਲੇ। ਜਿਹੜਾ ਅਕਲ ਵਰਤੇਗਾ ਉਹ ਚੰਗੀ ਤਰ੍ਹਾਂ ਸੋਚੇਗਾ, ਕਰੇਗਾ।
ਬੜੀ ਇੱਕ ਅਜੀਬ ਕਹਾਣੀ ਆਉਂਦੀ ਹੈ ਕਿ ਪੜ੍ਹਾਈ ਵੀ ਹਉਮੈ ਸਿਖਾਉਂਦੀ ਹੈ, ਪੜ੍ਹਾਈ ਵੀ ਐਵੇਂ ਸ਼ੰਕੇ ਪਾਉਂਦੀ ਹੈ। ਤੇ ਇੱਕ ਕੋਈ ਚੋਰ ਸੀ, ਡਾਕੂ ਸੀ, ਉਹਦੇ ਦੋ ਲੜਕੇ ਸੀ ਤੇ ਉਹ ਕੈਦ ਹੋ ਗਿਆ। ਤੇ ਆਪਣੇ ਘਰ ਵਾਲੀ ਨੂੰ ਕਹਿਣਾ ਵੀ ਬੱਚ-, ਉਹ ਕਹਿੰਦਾ ਬ-, ਬੱਚਿਆਂ ਨੂੰ ਪੜ੍ਹਾਈ ਨਾ, ਇਹ ਇਸ ਨੂੰ ਪੜ੍ਹਾਈ ਨਾ ਇਹਨਾਂ ਨੂੰ। ਤੇ ਉਹ ਗੁਰੂ ਕਹਿੰਦੇ ਨੇ ਜਦੋਂ ਛੁੱਟ ਕੇ ਆਇਆ ਤੇ ਦੋਨੋਂ ਬੱਚਿਆਂ ਨਾਲ ਲੈ ਕੇ ਚੱਲ ਤੁਰ ਪਿਆ। ਆਈ ਨਦੀ, ਇੱਕ, ਇੱਕ ਛਾਲ ਉਸਨੇ ਮਾਰੀ, ਛਾਲ ਡਾਕੂ ਨੇ, ਉਹਦੀ will power ਸੀ, ਉਹ ਪਾਰ ਹੋ ਗਿਆ। ਦੂਸਰੇ ਬੱਚੇ ਨੇ ਵੀ ਛਾਲ ਮਾਰੀ, ਉਹ ਵੀ ਪਾਰ ਹੋ ਗਿਆ। ਤੇ ਇੱਕ ਬੱਚਾ ਜਿਹੜਾ ਤੇ ਉਹਦਾ ਤੇ ਪਹਿਲੇ ਬੱਚਾ ਛਾਲ ਮਾ ਪਾਰ ਹੈ, ਦੂਸਰਾ ਬੱਚਾ ਉਹ ਮਾਰ ਨਹੀਂ ਸਕਿਆ ਛਾਲ। ਤੇ ਉਹ ਉਸ ਨੇ ਬਾਅਦ ਵਾਪਸ ਛਾਲ ਮਾਰ ਗਿਆ, ਉਹਨੂੰ ਉਹ ਤ-, ਥੱਪੜ ਮਾਰ, ਤੋਂ ਪੜ੍ਹਦਾ ਰਿਹਾ। ਫਿਰ ਉਹ ਮੰਨਿਆ ਹਾਂ ਪੜ੍ਹਦਾ। ਜੇ ਪੜ੍ਹਿਆ ਹੋਇਆ ਨਾ, ਉਹ ਕੈਲਕੂਲੇਸ਼ਨ ਕਰਕੇ ਡੁੱਬੀ ਨਾ ਜਾਵਾਂ ਕਿਤੇ। ਅੰਧ ਵਿਸ਼ਵਾਸ ਜਿਹੜਾ ਆ ਉਹ ਜ਼ਰਾ ਕੰਮ ਕਰਦਾ, ਬਿਜ਼ਨਸ ਕੈਲਕੂਲੇਸ਼ਨ ਕਰਦੇ ਵੀ ਇਹ ਪਾਣੀ 'ਚ ਕਦੇ ਡੁੱਬ ਨਾ ਜਾਵਾਂ, ਮੈਂ ਛਾਲ ਮਾਰਾਂ ਕਿਤੇ ਗਿਰੀ ਨਾ ਜਾਵਾਂ, ਜਾਂ ਐਂ ਹੋ ਜਾ, ਐਂ ਹੋ ਜਾ, ਸ਼ੰਕੇ ਆ ਜਾਂਦੇ ਨੇ। ਮਤਲਬ ਹੈ ਇਹ ਵਿਸ਼ਵਾਸ ਦਾ ਇਹ, ਇਹ ਲਾਈਨ ਐਸੀ ਹੈ, ਸਪਿਰਚੁਅਲ ਲਾਈਨ ਐਸੀ ਆ, ਆਹ ਰੂਹਾਨੀ ਰ-, ਮਾਰਗ ਜਿਹੜਾ ਇਹ ਵਿਸ਼ਵਾਸ ਦਾ ਆ। ਅੰਧ ਵਿਸ਼ਵਾਸ ਬਿਲਕੁਲ ਅਕਲ ਨਹੀਂ ਇੱਥੇ ਕੰਮ ਕਰਦੀ। ਅਕਲੀ ਕੁਛ ਅਕਲ ਦੇ ਨਾਲ ਤੇ ਹੈ ਕਿ ਅਕਲ ਜਿਹੜੀ ਆ ਹਉਮੈ ਹੈ, ਪਰ ਵਿਸ਼ਵਾਸ ਹੋਣਾ ਚਾਹੀਦਾ। ਜਿਸ ਕੇ ਹਿਰਦੇ ਵਿਸ਼ਵਾਸ ਪ-, ਪ-, ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟ ਆਇਆ। ਜਿਹਦੇ ਹਿਰਦੇ 'ਚ ਵਿਸ਼ਵਾਸ ਆ ਗਿਆ, ਉਹਨੂੰ ਸਾਰਾ ਗਿਆਨ ਸ਼ੁਰੂ ਹੋ ਗਿਆ, ਮਿਲ ਗਿਆ।